podcast ਤੋਂ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਸ ਵੇਲੇ ਅਸੀਂ ਦਰਿਆ ਸਤਲੁਜ ਦੇ ਨੇੜੇ ਪੈਂਦੇ, ਬਾਰਡਰ ਦੇ ਨੇੜੇ ਪਿੰਡ ਪੈਂਦੇ ਆ ਜਿਹੜੇ ਅਹ, ਕਾਵਾਂ ਸਿੰਘ ਵਾਲੀ, ਉਹਦੇ ਨਾਲ ਹੀ ਪਿੰਡ ਆ ਮਹਾਵਤ, ਮਹਾਵਤ ਪਿੰਡ, ਮਾਤਮ ਮਾਤਮ ਨਗਰ ਪਿੰਡ ਦੇ ਵਿੱਚ ਅਸੀਂ ਖੜੇ ਆ।
ਮਾਤਮ ਮਾਤਮ ਨਾਲ
ਸਾਡੇ ਨਾਲ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਰਸਦ ਪਾਣੀ ਲੈ ਕੇ ਪਹੁੰਚੇ ਸੀਗੇ ਤੇ ਬਾਈ ਜੀ ਆਲਰੇਡੀ ਇੱਕ ਟਰਾਲੀ ਟਰੈਕਟਰ ਲੈ ਕੇ ਖੜੇ ਆ ਤੇ ਪਾਣੀ ਦਾ ਪੱਧਰ ਤੁਸੀਂ ਚੈੱਕ ਕਰ ਲਓ ਵੀ ਪਾਣੀ ਦਾ ਪੱਧਰ ਇਸ ਤਰੀਕੇ ਦੇ ਨਾਲ ਇੱਥੇ ਆ। ਸਾਡੇ ਨਾਲ ਪੰਜਾਬ ਪੁਲਿਸ ਦੇ ਅਹ, ਵੀ ਸਾਡੇ ਨਾਲ ਸਹਿਯੋਗੀ ਮੌਜੂਦ ਹੈ ਅ, ਜਲੰਧਰ ਸਿੰਘ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਡਿਊਟੀ ਕਰਦੇ ਆ, ਉਹ ਸਾਡੇ ਨਾਲ ਇਸ ਬੋਟ ਵਿੱਚ ਇੱਥੋਂ ਤੱਕ ਸਾਨੂੰ ਲੈ ਕੇ ਆਏ ਆ। ਤੇ ਆਹ ਤੁਸੀਂ ਰਸਦ ਪਾਣੀ ਹੈ ਜਿਹੜਾ, ਅ, ਆਪਾਂ ਜਾਣਕਾਰੀ ਲੈ ਲਈਏ। ਬਾਈ ਜੀ, ਅ, ਦੱਸ ਦਿਓ ਵੀ ਕਿਹੜਾ ਪਿੰਡ ਆ ਇਹ ਤੇ ਕਿੰਨੇ ਕੁ ਘਰ ਆ ਇੱਥੇ ਜਿਹੜੇ ਪਾਣੀ ਦੇ ਵਿੱਚ ਫਸੇ ਹੋਏ ਆ?
ਆਪਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੜ੍ਹ ਪੀੜਤਾਂ ਦੇ ਵਿੱਚ ਲੋਕ ਫਸੇ ਹੋਏ ਨੇ, ਪਿੰਡ ਲਾਭ ਸਿੰਘ ਵਾਲੀ ਢਾਣੀ ਜੀ, ਜੋ ਮਾਤਮ ਨਗਰ ਦੇ ਵਿੱਚ ਪੈਂਦੀ ਹੈ ਜੀ, ਉਹਨਾਂ ਨੂੰ ਰਾਸ਼ਨ ਪਾਣੀ ਇੱਕ ਸੌ ਯਾਨੀ ਕਿ ਤਕਰੀਬਨ ਇੱਕ ਸੌ ਅੱਸੀ ਘਰ ਹੈਗੇ ਆ ਜੀ। ਤੇ ਇਹ ਹੁਣ ਵੇਖਦੇ ਆ ਜੀ ਇੱਕ ਸੌ ਅੱਸੀ ਘਰਾਂ ਨੂੰ ਕਿੱਦਾਂ ਪੂਰਾ ਕਰਨਾ ਹੈ, ਉਹ ਪੰਚਾਇਤ ਕਰੂਗੀ, ਉਹ ਕਰਕੇ ਸਾਰਿਆਂ ਨੂੰ ਦੇਊਗੀ, ਘਰ ਘਰ ਦੇਊਗੀ ਜੀ।
ਤੇ ਜਿਹੜਾ ਰਾਸ਼ਨ ਪਾਣੀ ਆ ਰਿਹਾ ਉਹ ਲੋਕਾਂ ਤੱਕ ਪਹੁੰਚਦਾ ਹੋ ਰਿਹਾ?
ਹੋ ਰਿਹਾ ਜੀ।
ਜਿਹੜਾ ਰਾਸ਼ਨ ਪਾਣੀ ਹੈ ਉਹ ਲੋਕਾਂ ਤੱਕ ਪਹੁੰਚਦਾ ਹੋ ਰਿਹਾ ਹੈ। ਜਿਹੜਾ ਇੱਥੇ ਮੇਨ ਲੋੜ ਹੈਗੀ ਹੈ ਜਿਹੜੀ, ਉਹ ਤੁਹਾਨੂੰ ਦੱਸਿਆ ਵੀ ਜਿਵੇਂ ਅਹ, ਆਪਣੇ ਪੋ- ਜਿੱਥੇ ਬੰਨ ਮਜ਼ਬੂਤ ਹੋ ਰਿਹਾ ਉੱਥੇ ਮਿੱਟੀ ਦੀ ਹੈ, ਜਾਲ ਦੀ ਹੈ, ਤੇ ਫਿਰ ਇੱਥੇ ਜਿਹੜਾ ਰਸਦ ਪਾਣੀ ਉਹ ਪਹੁੰਚ ਰਿਹਾ। ਤੇ ਪਸ਼ੂ ਢਾਂਡਾ ਮਾਲ ਡੰਗਰ ਉਹਦਾ ਕੀ ਹਾਲ ਚਾਲ ਹੈ, ਉਹ ਕਿਵੇਂ ਹੈ, ਸੇਫ ਹੈ, ਕੀ ਉਹਨਾਂ ਵਾਸਤੇ ਕੀ ਲੋੜੀਂਦਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ?
ਤੂੜੀ ਦੀ ਜੀ, ਚਾਰਾ ਜੀ, ਉਹਦੀ ਮੁਸ਼ਕਲ ਆਊਗੀ ਜਦੋਂ ਪਾਣੀ ਹਟ ਗਿਆ ਜੀ। ਦਿੱਕਤ ਇਹੀ ਆਊਗੀ, ਪੱਠਾ ਡੱਠਾ ਰਹਿ ਨਹੀਂ ਜਾਣਾ, ਕੁਝ ਵੀ ਨਹੀਂ ਰਹਿ ਜਾਣਾ ਜੀ। ਤੂੜੀਆਂ ਦੇ ਵੀ ਲੋਕਾਂ ਦੇ ਖੇਤਾਂ ਦੇ ਵਿੱਚ ਪਈਆਂ ਸੀਗੀ, ਉਹੀ ਰੁੜ ਗਈਆਂ ਜੀ। ਤੂੜੀ ਚਾਰੇ ਦੀ ਲੋੜ ਪਊਗੀ ਜੀ।
ਇੱਥੋਂ ਤੂੜੀ ਚਾਰਾ ਬਿਲਕੁਲ ਆਸੇ-ਪਾਸਿਓਂ ਕੋਈ ਢਿੱਗ ਨਹੀਂ ਨਜ਼ਰ ਆਉਂਦਾ। ਕੀ ਨਜ਼ਰ ਆਉਣਾ, ਇੱਥੇ ਪਾਣੀ ਹੈ, ਬਿਲਕੁਲ ਪਾਕਿਸਤਾਨ ਦੇ ਨਾਲ ਹੈ ਜਿਹੜਾ ਪਾਣੀ ਚੱਲੀ ਜਾਂਦਾ, ਜਾਈ ਜਾਂਦਾ। ਤਾਂ ਇੱਥੇ ਪਾਣੀ ਦੀ ਫੁੱਲ ਮਾਰ ਹੈ ਇਸ ਵੇਲੇ। ਔਰ ਪਾਣੀ ਕੀ ਲੱਗਦਾ ਬਾਈ ਜੀ, ਪਹਿਲਾਂ ਨਾਲੋਂ ਪਾਣੀ ਦਾ ਪੱਧਰ ਨੀਵਾਂ ਹੋਇਆ?
ਕਮ ਹੋਇਆ, ਥੋੜਾ ਹੋਇਆ ਜੀ, ਯਾਨੀ ਕਿ ਪਹਿਲਾਂ ਨਾਲੋਂ ਅੱਧਾ ਕੁ ਫੁੱਟ ਘਟਿਆ ਜੀ ਪਾਣੀ।
ਹੂੰ ਥੋੜਾ ਬਹੁਤਾ ਪਾਣੀ ਦਾ ਪੱਧਰ ਹੈ ਜਿਹੜਾ ਉਹ ਨੀਵਾਂ ਹੋਇਆ। ਅੱਛਾ, ਆਉਣ ਵਾਲੇ ਸਮੇਂ ਦੀਆਂ ਜ਼ਰੂਰਤਾਂ ਤੁਹਾਨੂੰ ਦੱਸੀਆਂ, ਤੂੜੀ ਤੰਦ ਹੋ ਗਿਆ, ਪੱਠੇ ਹੋ ਗਏ, ਅਚਾਰ ਹੋ ਗਿਆ, ਪੈਕਿੰਗ ਦੇ ਵਿੱਚ ਜਿਹਨੂੰ ਪਾਣੀ ਨਾ ਲੱਗ ਸਕੇ।
ਹਾਂਜੀ।
ਇਸ ਰੂਪ ਦੇ ਵਿੱਚ ਜੇਕਰ ਅ, ਸਾਡੇ ਵੀਰ ਭਾਈ, ਅਸੀਂ ਵੀ ਜਿਹੜਾ ਹੈਗਾ ਉਹ ਟਰੈਕਟਰ ਟਰਾਲੀਆਂ ਰੈਡੀ ਰੱਖੇ ਆ, ਜਿਵੇਂ ਪਾਣੀ ਥੋੜੀ ਜਿਹੀ ਆਪਦੀ ਮਾਰ ਘੱਟ ਕਰਦਾ, ਅਸੀਂ ਉਵੇਂ ਹੀ ਆਪਣੇ ਸਹਿਯੋਗੀਆਂ ਦੇ ਨਾਲ ਰਲ ਕੇ ਇੱਥੋਂ ਤੱਕ ਇਹ ਚੀਜ਼ਾਂ ਲੈ ਕੇ ਆਉਣ ਦੀ ਜਿਹੜੀ ਹੈਗੀ ਆ ਉਹ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਡੇ ਨਾਲ ਤੇਰਾਂ ਐਨਡੀਆਰਐਫ ਦੀ ਟੀਮ ਸਾਡੇ ਨਾਲ ਹੈ, ਜਿਹੜੀ ਬੋਟ ਤੇ ਅਸੀਂ ਆਏ ਆ। ਐਨਡੀਆਰਐਫ ਦੀਆਂ ਟੀਮਾਂ ਪੂਰੀਆਂ ਜੁਟੀਆਂ ਹੋਈਆਂ ਇਸ ਕੰਮ ਦੇ ਵਿੱਚ, ਕਿਵੇਂ ਰਾਸ਼ਨ ਹੈ ਜਿਹੜਾ ਉਹ ਪਹੁੰਚਦਾ ਕਰ ਰਹੇ ਆ ਏਡੇ ਤਕੜੇ ਪਾਣੀ ਦੇ ਵਿੱਚ, ਜਿੱਥੇ ਇਸ ਵੇਲੇ ਬਾਈ ਤੋਂ ਪੱਚੀ ਫੁੱਟ ਪਾਣੀ ਹੈਗਾ ਜਿਹੜਾ ਉਹ ਖੜਾ ਹੋਇਆ ਹੈ। ਇਸ ਵੇਲੇ ਘਰਾਂ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਈਆਂ ਲੋਕਾਂ ਨੇ ਸਮਾਨ ਵੀ ਆਪਣੇ ਘਰਾਂ ਦੇ ਉੱਪਰ ਇੱਥੇ ਰੱਖੇ ਹੋਏ ਆ। ਆਹ ਸਮਾਨ ਦੀ ਟਰਾਲੀ ਜਿਹੜੀ ਆ ਵੀਰ ਲੈ ਕੇ ਆਏ ਆ, ਇਹ ਵੀ ਪੂਰਾ ਇੱਕ ਤਰ੍ਹਾਂ ਨਾਲ ਜਾਨ ਤੇ ਖੇਡ ਕੇ ਲਿਆਉਣ ਵਾਲੀ ਗੱਲ ਹੀ ਹੁੰਦੀ ਹੈ ਤੇ ਬਹੁਤ ਦੂਰੋਂ ਸੰਗਤਾਂ ਜਿਹੜੀਆਂ ਉਹ ਇਹਨਾਂ ਪਿੰਡਾਂ ਦਾ ਸਹਿਯੋਗ ਦੇ ਰਹੀਆਂ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਇਹਨਾਂ ਲੋਕਾਂ ਦਾ, ਪੰਜਾਬ ਦੇ ਵਿੱਚ ਆਏ ਹੜ੍ਹ ਪੀੜਤਾਂ ਦੇ ਲੋਕਾਂ ਦਾ, ਉਹਨਾਂ ਦਾ ਸਾਥ ਦਿਓ। ਚੈਨਲ Punjab Aala Podcast ਤੋਂ ਸਾਡੀ ਵੀ ਇਹ ਬੇਨਤੀ ਹੈ ਕਿ ਅਸੀਂ ਵੀ ਇਸ ਸਹਿਯੋਗ ਦੇ ਵਿੱਚ ਹਮੇਸ਼ਾ ਨਾਲ ਆਪਣੇ ਕਿਸਾਨ ਭਰਾਵਾਂ ਦੇ, ਆਪਣੇ ਨਾਲ ਜਿਹੜੇ ਪਿੰਡ ਬਾਰਡਰ ਤੇ ਵਸੇ ਪਾਣੀ ਦੀ ਮਾਰ ਹੇਠ ਪਾਣੀ ਦੀ ਮਾਰ ਝੱਲ ਰਹੇ ਆ ਉਹਨਾਂ ਵਾਸਤੇ। ਤਾਂ ਇੱਕ ਵਾਰੀ ਫਿਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਵੇਂ ਉਹ ਸਾਹਮਣੇ ਢਾਣੀ ਤੁਹਾਨੂੰ ਦਿਸਦੀ ਹੋਊਗੀ ਕਿ ਕਿੰਨਾ ਕਿੰਨਾ ਪਾਣੀ ਹੈ ਜਿਹੜਾ ਉਹ ਹਾਲੇ ਵੀ ਦਰਖਤ ਤੁਹਾਨੂੰ ਦਿਸੀ ਜਾਂਦੇ ਹੋਣਗੇ ਕਿ ਉੱਚੀ ਹਾਈਟ ਵਾਲੇ ਦਰਖਤ ਆ ਜਿਹੜੇ ਉਹ ਬਿਲਕੁਲ ਇੱਥੇ ਡੁੱਬੇ ਹੋਏ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ, ਐਨਡੀਆਰਐਫ ਟੀਮਾਂ ਦਾ ਤੇ ਵਿਸ਼ੇਸ਼ ਰੂਪ ਦੇ ਵਿੱਚ ਉਹ ਸਹਿਯੋਗੀ ਜਿਨ੍ਹਾਂ ਨੇ ਰਾਸ਼ਨ ਪਾਣੀ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਇੱਥੋਂ ਤੱਕ ਅਸੀਂ ਪਹੁੰਚ ਕੀਤੀ। ਚੈਨਲ Punjab Aala Podcast ਤੋਂ ਇੰਨੀਆਂ ਜਾਣਕਾਰੀਆਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।